ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਅਗੰਮੀ ਬਾਣੀ ਦਾ ਪਾਵਨ ਵਾਕ ਹੈ, ਜਿਹੜਾ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਨੌਵੇਂ ਗੁਰੂ, ਜਿਨ੍ਹਾਂ ਦੁਆਰਾ ਉਚਾਰਿਆ ਗਿਆ ਰਾਗ ਧਨਾਸਰੀ ਵਿੱਚ 684 ਅੰਗ ਦੇ ਉੱਪਰ। ਤੇ ਗੁਰੂ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਵਿੱਚ ਦਰਸਾਉਂਦੇ ਹੈ ਕਿ ਉਸ ਪਰਮਾਤਮਾ ਦੀ ਜਿਹੜੀ ਜੋਤ ਹੈ, ਅਕਾਲ ਪੁਰਖ ਦੀ ਜੋਤ ਹੈ, ਸਾਰੇ ਸਮਸਤ ਸੰਸਾਰ ਵਿੱਚ, ਦੁਨੀਆ ਵਿੱਚ, ਖੰਡਾਂ ਵਿੱਚ, ਬ੍ਰਹਿਮੰਡਾਂ ਵਿੱਚ ਸਮਾਈ ਹੋਈ ਹੈ। ਸੋ ਇਸ ਪਾਵਨ ਸ਼ਬਦ ਵਿੱਚ ਗੁਰੂ ਪਾਤਸ਼ਾਹ ਜਿਹੜਾ ਸੰਦੇਸ਼ ਦਿੰਦੇ ਆ, ਜਿਹੜਾ ਸਾਨੂੰ ਗਿਆਨ ਬਖਸ਼ਿਸ਼ ਕਰਦੇ ਆ, ਕਾਹੇ ਰੇ ਬਨ ਖੋਜਣ ਜਾਈ। ਕਾਹੇ ਰੇ ਬਨ, ਬਨ ਆਖਦੇ ਨੇ ਜੰਗਲ ਨੂੰ, ਖੋਜਣ ਆਖਦੇ ਆ ਜੰਗਲ ਵਿੱਚ ਜਾ ਕੇ ਪਰਮਾਤਮਾ ਨੂੰ ਖੋਜਣਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਸਰਬ ਨਿਵਾਸੀ ਸਦਾ ਅਲੇਪਾ, ਕਹਿੰਦੇ ਸਾਰੀਆਂ ਥਾਵਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਸਮਾਇਆ ਹੋਇਆ, ਵਸਿਆ ਹੋਇਆ। ਤੇ ਤੋਹੀ ਸੰਗ ਸਮਾਈ। ਗੁਰੂ ਪਾਤਸ਼ਾਹ ਜੀ ਇਸ ਗੱਲ ਦਾ ਗਿਆਨ ਕਰਾਉਂਦੇ ਆ, ਕਹਿੰਦੇ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਉਹ ਤੇਰੇ ਸੰਗ, ਅੰਗ ਸੰਗ ਵਸਦਾ ਹੈ, ਤੇਰੇ ਨੇੜੇ ਵਸਦਾ ਹੈ। ਉਸ ਪਰਮਾਤਮਾ ਦਾ ਨਿਵਾਸ ਕਣ ਕਣ ਵਿੱਚ ਹੈ। ਤੇ ਪਰ ਹੇ ਮਨੁੱਖ, ਹੇ ਮਨੁੱਖ, ਤੂੰ ਇਸ ਸੰਸਾਰ ਵਿੱਚ, ਕਹਿੰਦੇ ਉਸ ਨੂੰ ਬਣਾਂ ਵਿੱਚ ਖੋਜਣ ਵਾਸਤੇ ਕਾਹਦੇ ਵਾਸਤੇ ਜਾਂਦਾ ਹੈ? ਕਹਿੰਦੇ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਫਿਰ ਇੱਕ ਉਦਾਹਰਨ ਦਿੱਤੀ ਹੈ, ਪੁਹਪ ਮਧ ਜਿਉ ਬਾਸ ਵਸਤ ਹੈ, ਮੁਕਰ ਮਾਹਿ ਜੈਸੇ ਛਾਈ। ਪੁਹਪ ਮਧ ਜਿਉ ਬਾਸ ਵਸਤ ਹੈ। ਪੁਹਪ ਆਖਦੇ ਨੇ ਫੁੱਲ ਨੂੰ, ਤੇ ਮਧ ਭਾਵ ਫੁੱਲ ਦੇ ਵਿੱਚ, ਜਿਉ ਬਾਸ ਵਸਤ ਹੈ, ਕਹਿੰਦੇ ਜਿਵੇਂ ਫੁੱਲ ਦੇ ਵਿੱਚ ਵਾਸ਼ਨਾ ਵਸਦੀ ਹੈ। ਮੁਕਰ ਮਾਹਿ ਜੈਸੇ ਛਾਈ, ਕਹਿੰਦੇ ਜਿਵੇਂ ਮੁਕਰ ਦਾ ਅਰਥ ਹੈ ਸੀਸਾ, ਜਿਵੇਂ ਸੀਸੇ ਵਿੱਚ ਸਾਡੀ ਛਾਇਆ, ਭਾਵ ਸਾਡਾ ਅਸੀਂ ਜਦੋਂ ਮੁਖ ਦੇਖਦੇ ਹਾਂ, ਸੀਸੇ ਵਿੱਚ ਸਾਡੀ ਛਾਇਆ ਵਸਦੀ ਹੈ।
ਫੁੱਲਾਂ ਵਿੱਚ ਵਾਸਨਾ ਵਸਦੀ ਹੈ। ਕਹਿੰਦੇ ਉਸ ਤਰੀਕੇ ਦੁਆਰਾ ਇਸ ਸੰਸਾਰ ਵਿੱਚ ਪਰਮਾਤਮਾ ਸਮਾਇਆ ਹੋਇਆ। ਉਹਨੂੰ ਅਕਾਲ ਪੁਰਖ ਆਖੀਏ, ਉਹਨੂੰ ਪਰਮਾਤਮਾ ਆਖੀਏ, ਕਿਉਂਕਿ ਧਰਮ ਦੀ ਦੁਨੀਆ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਮ ਸੰਸਾਰ ਦੇ ਲੋਕਾਂ ਦੁਆਰਾ ਜਾਂ ਵੱਖ-ਵੱਖ ਧਰਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਰਮਾਤਮਾ ਦੇ ਜਿਹੜੇ ਨਾਮ ਹਨ, ਉਹ ਵਰਤੇ ਗਏ ਆ। ਸੋ ਗੁਰੂ ਪਾਤਸ਼ਾਹ ਜੀ ਕੇ ਉਸ ਹਸਤੀ, ਜਿਹੜੀ ਹਸਤੀ ਸਭ ਥਾਵਾਂ ਤੇ ਸਮਾਈ ਹੋਈ ਹੈ, ਉਹਦੇ ਸੰਬੰਧ ਵਿੱਚ ਆਖਦੇ ਨੇ ਕਿ ਹੇ ਮਨੁੱਖ, ਉਹ ਪਰਮਾਤਮਾ ਤੁਹਾਡੇ ਹਿਰਦੇ ਵਿੱਚ ਹੀ ਵਸਦਾ ਹੈ, ਕਣ ਕਣ ਵਿੱਚ ਵਸਦਾ ਹੈ, ਉਹਦਾ ਨਿਵਾਸ ਕਿਸੇ ਵਿਸ਼ੇਸ਼ ਜਗ੍ਹਾ ਉੱਤੇ ਨਹੀਂ ਹੈ। ਜਿਵੇਂ ਗੁਰੂ ਪਾਤਸ਼ਾਹ ਜੀ ਦੇ ਇੱਕ ਸ਼ਬਦ ਪੜ੍ਹਦੇ ਹੁੰਦੇ ਆ ਕਿ ਘਰ ਬੈਠਿਆਂ ਸ਼ਹੁ ਪਾਈਐ ਸਤਿਗੁਰ ਕੈ ਉਪਦੇਸ਼। ਗੁਰਬਾਣੀ ਦੇ ਹੋਰ ਵਾਕ ਬੜੇ ਹਨ ਜਿਹੜੇ ਇਸ ਗੱਲ ਦੀ ਪੁਸ਼ਟੀ ਕਰਦੇ ਆ। ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਕਹਿੰਦੇ ਘਟ ਘਟ ਵਿੱਚ ਵਸਣ ਵਾਲਾ ਉਹ ਪਰਮਾਤਮਾ ਹੈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਜਿਵੇਂ ਵਾਸ਼ਨਾ ਵਸਦੀ ਹੈ ਫੁੱਲ ਵਿੱਚ, ਛਾਇਆ ਵਸਦੀ ਹੈ ਸੀਸੇ ਵਿੱਚ, ਕਹਿੰਦੇ ਉਸੇ ਤਰ੍ਹਾਂ ਉਹ ਪਰਮਾਤਮਾ ਤੇਰੇ ਅੰਦਰ ਹੀ ਵਸ ਰਿਹਾ ਹੈ ਨਿਰੰਤਰ ਇੱਕ ਰਸ। ਤੇ ਘਟ ਹੀ ਖੋਜੋ ਭਾਈ, ਕਹਿੰਦੇ ਆਪਣੇ ਹਿਰਦੇ ਵਿੱਚ ਹੀ ਖੋਜਣਾ ਕਰ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਕਹਿੰਦੇ ਪਰਮਾਤਮਾ ਬਾਹਰ ਤੇ ਅੰਦਰ ਉਹਦਾ ਨਿਵਾਸ ਇੱਕੋ ਹੀ ਹੈ। ਇਸ ਕਰਕੇ ਇਹੋ ਜਿਹਾ ਗਿਆਨ ਸਾਨੂੰ ਪੂਰੇ ਸਤਿਗੁਰੂ ਨੇ ਬਖਸ਼ਿਆ ਹੈ, ਪੂਰੇ ਗੁਰੂ ਨੇ ਸਾਨੂੰ ਐਸਾ ਗਿਆਨ ਦਿੱਤਾ ਹੈ। ਜਨ ਨਾਨਕ ਬਿਨ ਆਪਾ ਚੀਨੈ, ਜਨ ਨਾਨਕ ਬਿਨ ਆਪਾ ਚੀਨੈ। ਕਹਿੰਦੇ ਨਾਨਕ ਬਿਨ ਆਪਾ ਚੀਨੈ, ਜਿਹੜਾ ਸੇਵਕ ਹੈ ਉਹ ਪਰਮਾਤਮਾ ਤੋਂ ਬਿਨਾਂ ਕਹਿੰਦੇ ਆਪਣੇ ਆਪ ਨੂੰ ਚੀਨੇ, ਮਿਟੈ ਨਾ ਭਰਮ ਕੀ ਕਾਈ। ਕਹਿੰਦੇ ਆਪਾ ਜਿਹੜਾ ਹੈ ਉਸ ਨੂੰ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਕਹਿੰਦੇ ਆਪਣੇ ਆਪ ਨੂੰ ਪਛਾਣੇ ਬੰਦਾ, ਆਪਣੇ ਔਗਣਾਂ ਨੂੰ ਦੂਰ ਕਰੇ, ਆਪਣੇ ਵਿੱਚ ਵਸਣ ਵਾਲੇ ਔਗਣ, ਆਪਣੇ ਵਿੱਚ ਵਸਣ ਵਾਲੀਆਂ ਗਲਤ ਜਿਹੜੀਆਂ ਆਦਤਾਂ ਨੇ, ਆਪਣੇ ਵਿੱਚ ਵਸਣ ਵਾਲੇ ਜਿਹੜੇ ਗਲਤ ਸੰਸਕਾਰ ਨੇ, ਕਹਿੰਦੇ ਉਹਨਾਂ ਦੇ ਉੱਪਰ ਕੰਮ ਕਰੇ। ਮਿਟੈ ਨਾ ਭਰਮ ਕੀ ਕਾਈ। ਕਹਿੰਦੇ ਜੇਕਰ ਆਪਣੇ ਆਪ ਨੂੰ ਨਾ ਪਛਾਣਿਆ, ਜੇ ਗੁਰੂ ਦੀ ਬਾਣੀ ਪੜ੍ਹ ਕੇ ਆਪਣੇ ਆਪ ਨੂੰ ਨਾ ਸਮਾਰਿਆ, ਤਾਂ ਕਹਿੰਦੇ ਫਿਰ ਭਰਮ ਦੀ ਕਾਇਆ, ਭਰਮ ਦਾ ਕਹਿੰਦੇ ਜਿਹੜਾ ਜਾਲ ਹੈ ਉਹ ਮਨੁੱਖ ਦੇ ਉੱਪਰ, ਹਿਰਦੇ ਉੱਤੇ ਪਿਆ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।